ਗੁਰਮੁਖ ਪਿਆਰਿਓ, ਕਈ ਵਾਰੀ ਜਦੋਂ ਔਖਾ ਸਮਾਂ ਆ ਜਾਵੇ ਉਦੋਂ ਸਾਨੂੰ ਪਤਾ ਨਹੀਂ ਲੱਗਦਾ ਕੀ ਕਰੀਏ। ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਆ। ਇੱਕ ਵਾਰ ਕੀ ਹੋਇਆ, ਬਾਬਾ ਨੰਦ ਸਿੰਘ ਜੀ ਮਹਾਂਪੁਰਖ Nanaksar Kalera ਵਾਲੇ ਆਪਣੀ ਮੌਜ ਦੇ ਵਿੱਚ ਟਹਿਲ ਰਹੇ ਸੀ। ਕੁਝ ਸੰਗਤਾਂ ਆਈਆਂ ਉਹਨਾਂ ਦੇ ਪਾਸ, ਹੱਥ ਜੋੜ ਕੇ ਬੇਨਤੀ ਕੀਤੀ, ਕਹਿਣ ਲੱਗੇ ਬਾਬਾ ਜੀ ਆਪ ਜੀ ਦੇ ਦਰਸ਼ਨ ਕਰਨ ਆਏ ਆ। ਉਦੋਂ ਬਚਨ ਬਾਬਾ ਜੀ ਨੇ ਕੀਤੇ, ਕਹਿਣ ਲੱਗੇ ਭਾਈ ਜੇ ਦਰਸ਼ਨ ਹੀ ਕਰਨੇ ਆ ਤੇ ਤੁਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਰੋ, ਸਾਡੇ ਪਾਸ ਕਿਉਂ ਆਉਣਾ ਕੀਤਾ ਹੈ? ਕਿਉਂਕਿ ਜਿੰਨੇ ਵੀ ਸੱਚੇ ਮਹਾਂਪੁਰਖ ਹੁੰਦੇ ਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸਾਨੂੰ ਜੋੜਦੇ ਆ, ਆਪਣੇ ਨਾਲ ਨਹੀਂ ਜੋੜਦੇ ਹੁੰਦੇ। ਤੇ ਕਿਉਂਕਿ ਅਸੀਂ ਉਹ ਲੋਕ ਆ ਜਿਨ੍ਹਾਂ ਨੂੰ ਅਲਪਗਤਾ ਬਹੁਤ ਹੁੰਦੀ ਆ, ਸਾਡੇ ਵਿੱਚ ਔਗਣ ਹੀ ਔਗਣ ਹੁੰਦੇ ਆ, ਸਾਨੂੰ ਦੂਜਿਆਂ ਵਿੱਚ ਵੀ ਔਗਣ ਦਿਖਦੇ ਆ, ਪਰ ਮਹਾਂਪੁਰਖਾਂ ਦੀ ਸੰਗਤ ਸਾਡੇ ਔਗਣ ਕੱਟ ਦਿੰਦੀ ਆ। ਜਿਵੇਂ ਕੋਈ ਸ਼ਰਧਾਲੂ ਬੰਦਾ ਸੀ, ਉਹਨੇ ਕਿਸੇ ਮਹਾਂਪੁਰਖ ਨੂੰ ਪੁੱਛਿਆ ਜਾ ਕੇ, ਕਹਿੰਦੇ ਚੰਦ ਦੇ ਵਿੱਚ ਦਾਗ ਕਾਹਤੋਂ ਆ, ਦੀਵੇ ਥੱਲੇ ਹਨੇਰਾ ਕਾਹਤੋਂ ਆ? ਤੇ ਉਦੋਂ ਮਹਾਂਪੁਰਖ ਕਹਿੰਦੇ ਭਾਈ ਚੰਦ ਜਿਹੜਾ ਹੈ ਸ਼ੀਤਲ ਹੁੰਦਾ ਹੈ, ਸੋਹਣਾ ਵੀ ਹੁੰਦਾ ਤੇ ਮਨ ਨੂੰ ਸ਼ਾਂਤੀ ਵੀ ਦਿੰਦਾ, ਪਰ ਤੇਰਾ ਧਿਆਨ ਦਾਗ ਵੱਲ ਹੀ ਕਾਹਤੋਂ ਗਿਆ? ਦੀਵਾ ਪ੍ਰਕਾਸ਼ ਦਿੰਦਾ, ਗਿਆਨ ਦਾ ਪ੍ਰਤੀਕ ਹੁੰਦਾ, ਪਰ ਤੇਰਾ ਧਿਆਨ ਦੀਵੇ ਥੱਲੇ ਹਨੇਰੇ ਵੱਲ ਹੀ ਕਿਉਂ ਗਿਆ? ਜੋ ਕੁਝ ਤੁਸੀਂ ਆਪ ਹੁੰਦੇ ਹੋ ਉਹੋ ਜਿਹੇ ਲੱਭਦੇ ਵੇਖਦੇ ਹੋ। ਇਸ ਕਰਕੇ ਨਾ ਤੇ ਉੱਥੇ ਫਿਰ ਮਹਾਂਪੁਰਖਾਂ ਨੇ ਆਖਿਆ ਭਾਈ ਜੇ ਦਰਸ਼ਨ ਹੀ ਕਰਨੇ ਆ ਤਾਂ ਗੁਰਬਾਣੀ ਇਸ ਜੱਗ ਮੈਂ ਚਾਨਣ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਰੋ ਜਾ ਕੇ। ਇਸ ਤਰ੍ਹਾਂ ਬਾਬਾ ਜੀ ਨੇ ਬੇਨਤੀ ਕੀਤੀ ਸੀ। ਫਿਰ ਕਹਿੰਦੇ ਨਹੀਂ ਬਾਬਾ ਜੀ, ਆਪ ਜੀ ਕੋਲੋਂ ਕੁਝ ਪੁੱਛਣਾ ਚਾਹੁੰਦੇ ਹਾਂ। ਬਾਬਾ ਜੀ ਨੇ ਫਿਰ ਪੁੱਛਿਆ ਭਾਈ ਕੀ ਪੁੱਛਣ ਆਏ ਹੋ? ਕਹਿੰਦੇ ਸਾਡੇ ਕਲਯੁਗੀ ਜੀਆਂ ਦਾ ਉਧਾਰ ਕਿਵੇਂ ਹੋਵੇਗਾ? ਬਾਬਾ ਜੀ ਕਹਿੰਦੇ ਭਾਈ ਅਸੀਂ ਕਹੀ ਜਾਂਦੇ ਆਪ ਜੀ ਨੂੰ, ਗੁਰ ਕੇ ਚਰਨ ਜੀ ਕਾ ਨਿਸਤਾਰਾ, ਸਮੁੰਦ ਸਾਗਰ ਜਿਨ ਖਿਨ ਮੈਂ ਤਾਰਾ। ਗੁਰੂ ਦੇ ਚਰਨਾਂ ਨਾਲ ਹੀ ਜੁੜ ਕੇ ਇਹ ਮਨ ਦੇ ਵਿੱਚ ਜਿਹੜੇ ਔਗਣ ਹੁੰਦੇ ਆ ਇਹ ਦੂਰ ਹੁੰਦੇ ਆ। ਫਿਰ ਜਦੋਂ ਸਮਝੇ ਨਾ ਮਹਾਂਪੁਰਖਾਂ ਨੇ ਦ੍ਰਿਸ਼ਟਾਂਤ ਦਿੱਤਾ, ਕਹਿੰਦੇ ਕੋਈ ਰਾਜਾ ਸੀ, ਉਹਦੇ ਮਹਿਲਾਂ ਵਿੱਚ ਜਦੋਂ ਚੋਰੀ ਹੋ ਗਈ ਤੇ ਚੋਰ ਫੜਿਆ ਨਾ ਗਿਆ, ਰਾਜੇ ਨੂੰ ਗੁੱਸਾ ਆ ਗਿਆ। ਰਾਜੇ ਨੇ ਇਹ ਢੰਡੋਰਾ ਪਿਟਵਾਇਆ, ਜੇ ਕੋਈ ਸੂਰਜ ਛਿਪਣ ਤੋਂ ਬਾਅਦ ਆਪਣੇ ਘਰੋਂ ਬਾਹਰ ਨਿਕਲੇਗਾ ਉਹਨੂੰ ਮੈਂ ਸੂਲੀ 'ਤੇ ਚੜ੍ਹਾ ਦੂੰਗਾ, ਸੂਲੀ 'ਤੇ ਉਹਨੂੰ ਚੜ੍ਹਾ ਦਿੱਤਾ ਜਾਵੇਗਾ, ਸਖਤ ਸਜ਼ਾ ਦਿੱਤੀ ਜਾਵੇਗੀ। ਤੇ ਉਦੋਂ ਫਿਰ ਡਰਦਾ ਮਾਰਾ ਕੋਈ ਬਾਹਰ ਨਾ ਨਿਕਲੇ ਜੀ। ਲੋਕਾਂ ਦਾ ਆਉਣਾ ਜਾਣਾ ਬੰਦ ਹੋ ਗਿਆ, ਕਿਉਂਕਿ ਗਲਤੀ ਇੱਕ ਦੀ ਤੇ ਉਹਦੀ ਜਿਹੜੀ ਸਜ਼ਾ ਹੈ ਸਾਰਿਆਂ ਨੂੰ ਭੁਗਤਣੀ ਪਈ। ਉੱਥੇ ਨਗਰ ਵਿੱਚ ਇੱਕ ਮਹਾਂਪੁਰਖ ਰਹਿੰਦੇ ਹੁੰਦੇ ਸੀ, ਸੰਗਤਾਂ ਨੂੰ ਬਚਨ ਸੁਣਾਉਂਦੇ ਹੁੰਦੇ ਸੀ। ਸੰਗਤ ਜਾ ਕੇ ਕਹਿਣ ਲੱਗੀ, ਮਹਾਂਪੁਰਖੋ ਹੁਣ ਤੁਸੀਂ ਆਪਣੇ ਬਚਨਾਂ ਦੀ, ਆਪਣੀ ਕਥਾ ਦੀ ਛੇਤੀ ਸਮਾਪਤੀ ਕਰ ਦਿਆ ਕਰੋ, ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਅਸੀਂ ਘਰੇ ਪਹੁੰਚ ਜਾਇਆ ਕਰੀਏ, ਕਿਉਂਕਿ ਰਾਜੇ ਨੇ ਬੜੀ ਸਖਤੀ ਕੀਤੀ ਹੋਈ ਆ, ਜੇ ਸੂਰਜ ਛਿਪਣ ਤੋਂ ਬਾਅਦ ਅਸੀਂ ਘਰੋਂ ਬਾਹਰ ਰਹਿ ਗਏ ਉਹ ਸਾਨੂੰ ਸੂਲੀ 'ਤੇ ਚੜ੍ਹਾ ਦੇਵੇਗਾ। ਮਹਾਂਪੁਰਖਾਂ ਨੂੰ ਜਾ ਕੇ ਦੱਸੀ ਗੱਲ ਵੀ ਆਹ ਗੱਲ ਹੋਈ, ਰਾਜੇ ਦੇ ਮਹਿਲਾਂ 'ਚ ਹੋ ਗਈ ਚੋਰੀ ਤੇ ਚੋਰ ਉਹਨੂੰ ਲੱਭਿਆ ਨਹੀਂ, ਜਿਸ ਕਰਕੇ ਗੁੱਸੇ 'ਚ ਆ ਕੇ ਉਹਨੇ ਤਾੜਨਾ ਕੀਤੀ ਆ। ਤੁਸੀਂ ਜਿਹੜੀ ਸ਼ਾਮ ਨੂੰ ਕਥਾ ਕਰਦੇ ਹੋ ਤੇ ਉਹਦੀ ਛੇਤੀ ਸਮਾਪਤੀ ਕਰ ਦਿਆ ਕਰੋ। ਮਹਾਂਪੁਰਖਾਂ ਨੇ ਬਚਨ ਕੀਤੇ।
ਕਹਿਣ ਲੱਗੇ, ਭਾਈ ਕੋਈ ਗੱਲ ਨਹੀਂ, ਜਿਵੇਂ ਤੁਸੀਂ ਠੀਕ ਸਮਝਦੇ ਹੋ ਉਸ ਤਰ੍ਹਾਂ ਹੀ ਉਚਿਤ ਹੈ, ਅਸੀਂ ਜਲਦੀ ਸਮਾਪਤੀ ਕਰ ਦਿਆ ਕਰਾਂਗੇ, ਤੁਸੀਂ ਸਮੇਂ ਸਿਰ ਘਰੇ ਚਲੇ ਜਾਣਾ, ਅਸੀਂ ਨਹੀਂ ਚਾਹੁੰਦੇ ਸਾਡੇ ਕਰਕੇ ਇਹ ਕਿਸੇ ਦਾ ਨੁਕਸਾਨ ਹੋ ਜਾਵੇ। ਮਹਾਂਪੁਰਖ ਬੜੇ ਸਿਆਣੇ ਸੀਗੇ ਅਤੇ ਉਹਨਾਂ ਨੇ ਬਾਅਦ ਵਿੱਚ ਅਕਾਲ ਪੁਰਖ ਦੇ ਚਰਨਾਂ ਦਾ ਧਿਆਨ ਕਰਨਾ ਸ਼ੁਰੂ ਕਰ ਦਿੱਤਾ। ਸੰਗਤ ਨੇ ਚਲੀ ਜਾਣਾ ਆਪਣੇ ਘਰ ਦੇ ਵਿੱਚ। ਥੋੜ੍ਹੇ ਦਿਨ ਤਾਂ ਇਸ ਤਰ੍ਹਾਂ ਹੁੰਦਾ ਰਿਹਾ। ਇੱਕ ਦਿਨ ਮਹਾਂਪੁਰਖ ਬਚਨ ਕਰਦੇ ਕਰਦੇ ਉਹਨਾਂ ਦੀ ਸਮਾਧੀ ਲੱਗ ਗਈ ਅਤੇ ਉੱਥੇ ਫਿਰ ਸਾਰਿਆਂ ਨੇ ਵੇਖਿਆ ਵੀ ਉੱਧਰੋਂ ਸੂਰਜ ਢਲਣ ਲੱਗ ਗਿਆ, ਵੀ ਮਹਾਂਪੁਰਖਾਂ ਨੇ ਅਜੇ ਸਮਾਪਤੀ ਤਾਂ ਕੀਤੀ ਨਹੀਂ, ਚਲੋ ਉੱਠ ਕੇ ਘਰਾਂ ਨੂੰ ਚੱਲੀਏ। ਸਾਰੇ ਜਾਣੇ ਆਪਦੇ ਘਰਾਂ ਨੂੰ ਚਲੇ ਗਏ, ਪਰ ਇੱਕ ਪੰਦਰਾਂ ਕੁ ਸਾਲ ਦਾ ਬੱਚਾ ਸੀ ਜਿਹੜਾ ਉੱਥੇ ਬੈਠਾ ਰਹਿ ਗਿਆ ਸੀ ਸਾਧ ਸੰਗਤ ਜੀ। ਬਾਕੀ ਸਾਰੇ ਆਪਣੇ ਆਪਣੇ ਘਰ ਚਲੇ ਗਏ ਮੌਤ ਤੋਂ ਡਰਦੇ ਹੋਏ। ਉਦੋਂ ਜਦੋਂ ਮਹਾਂਪੁਰਖਾਂ ਦੀ ਸਮਾਧੀ ਖੁੱਲ੍ਹਦੀ ਆ, ਕੀ ਵੇਖਦੇ ਆ, ਸਾਹਮਣੇ ਪੰਦਰਾਂ ਕੁ ਸਾਲ ਦਾ ਬੱਚਾ ਅਜੇ ਵੀ ਬੈਠਾ ਹੈ। ਉਦੋਂ ਫਿਰ ਮਹਾਂਪੁਰਖਾਂ ਨੇ ਆਖਿਆ ਭਾਈ ਬੱਚੇ ਨੂੰ ਵੀ ਤੂੰ ਵੀ ਚਲਿਆ ਜਾਣਾ ਸੀ, ਤੂੰ ਕਿਉਂ ਬੈਠਾ ਰਿਹਾ ਇੱਥੇ? ਭਾਈ ਸਾਰੇ ਆਪਦੇ ਆਪਦੇ ਘਰੇ ਚਲੇ ਗਏ ਮੌਤ ਤੋਂ ਡਰਦੇ ਹੋਏ। ਉਹ ਬੱਚੇ ਨੂੰ ਜਦੋਂ ਇਸ ਤਰ੍ਹਾਂ ਆਖਿਆ ਤੂੰ ਕਿਉਂ ਨਹੀਂ ਗਿਆ, ਉਹਨੇ ਆਪਦਾ ਕਾਰਨ ਦੱਸਿਆ। ਕਹਿਣ ਲੱਗਾ, ਮਹਾਂਪੁਰਖੋ, ਜਦੋਂ ਮੈਂ ਇੱਥੇ ਸੰਗਤ ਵਿੱਚ ਆਉਣ ਲੱਗਾ ਸੀਗਾ ਅਤੇ ਉਦੋਂ ਮੈਂ ਦੋ ਪ੍ਰਣ ਕੀਤੇ ਸੀ। ਇੱਕ ਤਾਂ ਸਾਰੀ ਸਮਾਪਤੀ ਹੋਣ ਤੋਂ ਬਾਅਦ ਜਾਊਂਗਾ, ਇਹ ਮੈਂ ਧਾਰਨ ਕੀਤਾ ਸੀ, ਜਦੋਂ ਰੱਬ ਦੀ ਗੱਲ ਹੋ ਰਹੀ ਆ ਵਿੱਚੋਂ ਉੱਠ ਕੇ ਨਹੀਂ ਜਾਈਦਾ। ਅਤੇ ਇੱਕ ਇਹ ਕੀਤਾ ਸੀ ਵੀ ਮੈਂ ਰੋਜ਼ ਆਇਆ ਕਰੂੰਗਾ, ਨਾਗਾ ਨਹੀਂ ਪਾਊਂਗਾ, ਨੇਮ ਬਣਾਊਂਗਾ। ਇਹ ਦੋ ਜਿਹੜੇ ਬਚਨ ਸੀ ਸਾਧ ਸੰਗਤ ਜੀ, ਇਸ ਕਰਕੇ ਇਹ ਮੈਂ ਆਪਦੀ ਜ਼ਿੰਦਗੀ ਵਿੱਚ ਕਹਿੰਦਾ ਕਮਾਏ ਆ, ਤਾਂ ਕਰਕੇ ਮੈਂ ਬੈਠਾ ਰਿਹਾ ਵੀ ਮੇਰਾ ਨੇਮ ਟੁੱਟ ਜਾਣਾ ਸੀ ਜੇ ਮੈਂ ਉੱਠ ਕੇ ਚਲਾ ਜਾਂਦਾ। ਅਤੇ ਮਹਾਂਪੁਰਖ ਕਹਿੰਦੇ ਉਹ ਤਾਂ ਗੱਲ ਭਾਈ ਠੀਕ ਆ, ਪਰ ਜਦੋਂ ਸਾਰੇ ਚਲੇ ਗਏ ਤੂੰ ਕਿਉਂ ਨਹੀਂ ਗਿਆ? ਅਤੇ ਬਾਕੀ ਜੇ ਤੂੰ ਹੁਣ ਘਰੇ ਜਾਏਂਗਾ ਰਾਜਾ ਤੈਨੂੰ ਫੜ ਲੂਗਾ, ਰਾਜਾ ਤੈਨੂੰ ਸੂਲੀ 'ਤੇ ਚੜ੍ਹਾ ਦੂਗਾ, ਰਾਜੇ ਨੇ ਤੈਨੂੰ ਆ ਸਜ਼ਾ ਦੇਣੀ ਆ, ਇਸ ਕਰਕੇ ਤੂੰ ਇਹ ਗੱਲ ਜਾਣੀ ਨਹੀਂ ਕਿ ਤੈਨੂੰ ਪਤਾ ਨਹੀਂ ਸੀ। ਉਹ ਕਹਿਣ ਲੱਗਾ ਜੀ ਮੈਨੂੰ ਪਤਾ ਸੀ ਰਾਜਾ ਸਜ਼ਾ ਦੇ ਸਕਦਾ, ਪਰ ਮੈਂ ਨੇਮ ਨਹੀਂ ਸੀ ਆਪਣਾ ਤੋੜਨਾ ਚਾਹੁੰਦਾ। ਅਤੇ ਉਹ ਬੱਚਾ ਕਹਿਣ ਲੱਗਾ, ਮਹਾਂਪੁਰਖੋ, ਅਸਲ ਵਿੱਚ ਮੈਂ ਗੁਰੂ ਦੇ ਬਚਨ ਸੁਣ ਕੇ ਜਾ ਰਿਹਾ ਹਾਂ ਅਤੇ ਹੁਣ ਮੈਨੂੰ ਪੂਰਾ ਭਰੋਸਾ ਹੈ ਵਾਹਿਗੁਰੂ ਪਰਮੇਸ਼ਰ 'ਤੇ, ਉਹ ਮੇਰੀ ਆਪ ਹੀ ਰੱਖਿਆ ਕਰੇਗਾ, ਜਿਹਦੀ ਆਪਾਂ ਸੰਗਤ ਕਰਦੇ ਹਾਂ ਉਹ ਮੇਰੀ ਆਪ ਰੱਖਿਆ ਕਰੇਗਾ। ਹੁਣ ਉਹ ਬੱਚਾ ਇੰਨਾ ਕਹਿ ਕੇ ਉੱਥੋਂ ਚਲਾ ਗਿਆ। ਮਹਾਂਪੁਰਖਾਂ ਨੇ ਵੀ ਬੱਚੇ ਨੂੰ ਆਸ਼ੀਰਵਾਦ ਦਿੱਤਾ ਕਿ ਵਾਕਈ ਬੱਚਾ ਜਿਹੜਾ ਨਿਰਭਉ ਆ, ਡਰ ਰਹਿਤ ਆ, ਵਾਕਈ ਇਹਨੇ ਸੰਗਤ ਸੱਚੇ ਦਿਲੋਂ ਕੀਤੀ ਆ, ਉੱਪਰੋਂ ਉੱਪਰੋਂ ਨਹੀਂ ਕੀਤੀ। ਅਤੇ ਹੁਣ ਜਦੋਂ ਬੱਚਾ ਗਿਆ ਅਤੇ ਰਸਤੇ ਵਿੱਚ ਸਿਪਾਹੀਆਂ ਨੇ ਉਹਨੂੰ ਫੜ ਲਿਆ, ਕੈਦਖਾਨੇ ਵਿੱਚ ਬੰਦ ਕਰ ਦਿੱਤਾ, ਕਿਉਂਕਿ ਸਿਪਾਹੀਆਂ ਦਾ ਪਹਿਰਾ ਲਾਇਆ ਹੋਇਆ ਸੀ ਰਾਜੇ ਨੇ, ਜਿਹੜਾ ਸੂਰਜ ਢਲਣ ਤੋਂ ਬਾਅਦ ਨਿਕਲੇ ਉਹਨੂੰ ਜਾ ਕੇ ਫੜ ਲਿਓ। ਹੁਣ ਉਹ ਬੱਚੇ ਨੂੰ ਫੜ ਤਾਂ ਲਿਆ ਅਤੇ ਰਾਜੇ ਸਾਹਮਣੇ ਪੇਸ਼ ਕੀਤਾ ਗਿਆ ਜੀ ਕਿ ਇਹ ਐਸਾ ਬੱਚਾ ਜਿਹਨੇ ਤੁਹਾਡੇ ਹੁਕਮ ਦੀ ਉਲੰਘਣਾ ਕੀਤੀ, ਤੋਹੀਨ ਕੀਤੀ ਆ, ਦੱਸੋ ਇਹਨੂੰ ਕੀ ਸਜ਼ਾ ਦਿੱਤੀ ਜਾਵੇ। ਉਦੋਂ ਫਿਰ ਰਾਜੇ ਦੇ ਜਿਹੜੇ ਮੰਤਰੀ ਸੀ ਉਹ ਕਹਿੰਦੇ ਵੀ ਇਹ ਬੱਚਾ, ਇਹਦੇ ਮਾਤਾ ਪਿਤਾ ਨੂੰ ਸੱਦਿਆ ਜਾਵੇ। ਮਾਤਾ ਪਿਤਾ ਨੂੰ ਸੱਦਿਆ ਗਿਆ, ਉਹ ਤੋਂ ਪੁੱਛਿਆ ਗਿਆ ਵੀ ਤੁਹਾਡਾ ਬੱਚਾ ਰਾਤ ਨੂੰ ਫੜਿਆ ਗਿਆ ਸੂਰਜ ਢਲਣ ਤੋਂ ਬਾਅਦ, ਤੁਹਾਨੂੰ ਪਤਾ ਨਹੀਂ ਸੀ, ਤੁਸੀਂ ਇਹਨੂੰ ਸਮਝਾਇਆ ਨਹੀਂ ਸੀ, ਹੁਣ ਇਹਨੂੰ ਤਾਂ ਸਜ਼ਾ ਮਿਲਣੀ ਆ ਅਤੇ ਤੁਹਾਨੂੰ ਵੀ ਰਾਜੇ ਵੱਲੋਂ ਸਜ਼ਾ ਦਿੱਤੀ ਜਾਊਗੀ, ਤੁਹਾਡੀ ਜਾਇਦਾਦ, ਜ਼ਮੀਨ, ਘਰ-ਬਾਰ ਸਾਰਾ ਕੁਝ ਜ਼ਬਤ ਕੀਤਾ ਜਾਊਗਾ।
ਕਿਉਂਕਿ ਕਾਨੂੰਨ ਬਣਿਆ ਸੀਗਾ, ਤੁਸੀਂ ਕਾਨੂੰਨ ਤੋੜਿਆ, ਜਿਹੜਾ ਕਾਨੂੰਨ ਤੋੜੇ ਉਹਨੂੰ ਸਜ਼ਾ ਮਿਲੇਗੀ ਹੀ ਮਿਲੇਗੀ। ਉਦੋਂ ਫਿਰ ਉਹਦੇ ਘਰ ਵਾਲੇ ਬੱਚੇ ਦੇ ਕਹਿਣ ਲੱਗੇ ਵੀ ਬੱਚਾ ਤਾਂ ਸਾਡਾ ਹੀ ਆ, ਪਰ ਅਸੀਂ ਸੱਚ ਕਹਿੰਦੇ ਹਾਂ ਵੀ ਅਸੀਂ ਇਹਨੂੰ ਸਮਝਾਉਂਦੇ ਹਾਂ ਬਥੇਰਾ, ਪਰ ਇਹ ਸਾਡੇ ਆਖੇ ਨਹੀਂ ਲੱਗਦਾ, ਇਹ ਕੋਈ ਮਹਾਂਪੁਰਖ ਆ, ਉਹਨਾਂ ਕੋਲ ਚਲਾ ਜਾਂਦਾ ਹੈ, ਉਹਨਾਂ ਦੇ ਪ੍ਰਵਚਨ ਸੁਣਨ ਜਾਂਦਾ, ਸਾਡੇ ਆਖੇ ਨਹੀਂ ਲੱਗਦਾ। ਜਿਵੇਂ ਕਈ ਬੱਚੇ ਕਹਿਣੇ ਤੋਂ ਬਾਹਰ ਹੋ ਜਾਂਦੇ ਆ, ਇਸ ਤਰ੍ਹਾਂ ਦੀ ਗੱਲ ਹੈ। ਕਹਿੰਦੇ ਸਾਡੇ ਕਹਿਣੇ ਤੋਂ ਬਾਹਰ ਹੋ ਗਿਆ ਸੀ ਅਤੇ ਅਸੀਂ ਇਹਨੂੰ ਬੇਦਖਲ ਕਰਤਾ ਸੀ, ਇਸ ਕਰਕੇ ਸਾਡਾ ਇਹਦੇ ਨਾਲ ਕੋਈ ਵਾਹ ਵਾਸਤਾ ਨਹੀਂ। ਫਿਰ ਉਹਦੇ ਭੈਣ ਭਰਾਵਾਂ ਤੋਂ ਪੁੱਛਿਆ ਗਿਆ, ਉਹ ਵੀ ਕਹਿੰਦੇ ਸਾਡਾ ਕੁਝ ਨਹੀਂ ਲੱਗਦਾ। ਬੱਚਾ ਵਿਚਾਰਾ ਜਿਹੜਾ ਇਕੱਲਾ ਰਹਿ ਗਿਆ। ਜਦੋਂ ਬਿਪਤਾ ਪੈਂਦੀ ਹੈ ਸਾਰੇ ਸਾਥ ਛੱਡ ਜਾਂਦੇ ਆ ਜੀ। ਅਤੇ ਫਿਰ ਕਹਿੰਦੇ ਸਾਡਾ ਕੁਝ ਨਹੀਂ ਲੱਗਦਾ, ਇਸ ਕਰਕੇ ਇਹਨੂੰ ਸਜ਼ਾ ਦੇ ਦਿਓ, ਸੂਲੀ 'ਤੇ ਇਹਨੂੰ ਚੜ੍ਹਾ ਦਿਓ, ਸਾਨੂੰ ਸੂਲੀ 'ਤੇ ਚੜ੍ਹਾਉਣ ਦੀ ਕੋਈ ਲੋੜ ਨਹੀਂ ਹੈਗੀ। ਫਿਰ ਰਾਜਾ ਕਹਿੰਦਾ ਵੀ ਮੈਂ ਆਪਦਾ ਜਿਹੜਾ ਕਾਨੂੰਨ ਬਣਾਇਆ ਉਹ ਤਾਂ ਮੈਂ ਹੁਣ ਸਜ਼ਾ ਦੇ ਕੇ ਰਹੂੰਗਾ। ਬੱਚੇ ਨੂੰ ਕਹਿੰਦਾ ਭਾਈ ਤੈਨੂੰ ਸੂਲੀ 'ਤੇ ਚੜ੍ਹਾਇਆ ਜਾਣਾ, ਕੋਈ ਆਖਰੀ ਇੱਛਾ ਹੈਗੀ ਤਾਂ ਦੱਸ ਦੇ। ਉਹ ਕਹਿੰਦਾ ਉਹਨਾਂ ਮਹਾਂਪੁਰਖਾਂ ਨਾਲ ਮੈਨੂੰ ਮਿਲਾ ਦਿਓ ਜਿਨ੍ਹਾਂ ਦੀ ਮੈਂ ਕਥਾ ਰੋਜ਼ ਸੁਣਨ ਜਾਇਆ ਕਰਦਾ ਸੀ। ਮਿਲਾਇਆ ਗਿਆ ਮਹਾਂਪੁਰਖਾਂ ਕੋਲ, ਕਿਉਂਕਿ ਆਖਰੀ ਇੱਛਾ ਪੁਰਾਤਨ ਸਮੇਂ ਵਿੱਚ ਪੂਰੀ ਕੀਤੀ ਜਾਂਦੀ ਸੀ। ਫਿਰ ਉਹ ਜਿਹੜੇ ਮਹਾਂਪੁਰਖ ਸੀ ਉਹਨਾਂ ਨੂੰ ਸੁਨੇਹਾ ਭੇਜਿਆ ਗਿਆ ਅਤੇ ਉਹ ਰਾਜੇ ਦੀ ਕਚਹਿਰੀ ਵਿੱਚ ਚੱਲ ਕੇ ਆਉਂਦੇ ਆ ਅਤੇ ਉਹ ਬੱਚੇ ਨੂੰ ਵੇਖਦੇ ਆ ਜਿਹਨੂੰ ਹੁਣ ਸੂਲੀ ਦੀ ਸਜ਼ਾ ਹੋਣੀ ਆ। ਉਹਨਾਂ ਨੂੰ ਆਪਸ ਵਿੱਚ ਮਿਲਾਇਆ ਜਾਂਦਾ ਹੈ। ਫਿਰ ਉਹ ਮਹਾਂਪੁਰਖ ਕਹਿਣ ਲੱਗੇ, ਰਾਜੇ ਨੂੰ ਸਮਝਾਉਣ ਲੱਗੇ ਕਿ ਤੁਸੀਂ ਮਾੜਾ ਕਰ ਰਹੇ ਹੋ, ਬੱਚੇ ਦਾ ਕੋਈ ਕਸੂਰ ਨਹੀਂ, ਬੱਚੇ ਨੂੰ ਇਸ ਤਰ੍ਹਾਂ ਦੀ ਸਜ਼ਾ ਦੇਣੀ ਠੀਕ ਕੰਮ ਨਹੀਂ, ਇਹ ਰਾਜਾ ਨਿਆਂ ਨਹੀਂ ਹੈਗਾ ਇਹ, ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਪਰ ਰਾਜਾ ਅੜੀਅਲ ਸੁਭਾਅ ਦਾ ਸੀ, ਕਹਿਣ ਲੱਗਾ ਨਹੀਂ ਮੈਂ ਤਾਂ ਸਜ਼ਾ ਦੇਣੀ ਹੀ ਦੇਣੀ ਆ, ਕਿਉਂਕਿ ਇਹਨੇ ਕਾਨੂੰਨ ਦੀ ਉਲੰਘਣਾ ਜੋ ਕੀਤੀ ਹੈ, ਇਹ ਕਿਉਂ ਘਰੋਂ ਨਿਕਲਿਆ ਜਦੋਂ ਮੈਂ ਇੱਥੇ ਢੰਡੋਰਾ ਪਿਟਵਾਇਆ ਸੀ ਕਿ ਇਸ ਨੇ ਮੇਰੀ ਗੱਲ ਨੂੰ ਮੰਨਿਆ ਨਹੀਂ। ਮਹਾਂਪੁਰਖ ਕਹਿੰਦੇ ਭਾਈ ਮਾੜਾ ਕਰ ਰਿਹਾ, ਇਸ ਤਰ੍ਹਾਂ ਤੈਨੂੰ ਕਰਨਾ ਨਹੀਂ ਚਾਹੀਦਾ, ਬੱਚਾ ਬੜਾ ਸਿਆਣਾ ਇਹ, ਮੈਂ ਦੇਖਿਆ ਇਹਦੀਆਂ ਗੱਲਾਂ ਮੈਂ ਸੁਣੀਆਂ ਨੇ, ਤੂੰ ਇਸ ਨੂੰ ਮਾਫ ਕਰ ਦੇ, ਇਸ ਨੂੰ ਜਾਣ ਦੇ। ਪਰ ਰਾਜਾ ਨਹੀਂ ਮੰਨਿਆ। ਅਤੇ ਉੱਧਰ ਜਿਹੜੇ ਬੱਚੇ ਨੇ ਸਾਧ ਸੰਗਤ ਕੀਤੀ ਸੀ ਮਹਾਂਪੁਰਖਾਂ ਦੀ, ਰੱਬ ਦੇ ਪਿਆਰਿਆਂ ਦੀ, ਅਤੇ ਸਾਧ ਸੰਗਤ ਜੀ ਉਸ ਨੂੰ ਉਹ ਗੱਲ ਯਾਦ ਆ ਗਈ, ਜਿਵੇਂ ਬਾਬਾ ਨੰਦ ਸਿੰਘ ਜੀ ਵੀ ਕਹਿੰਦੇ ਹੁੰਦੇ ਸੀ, ਭਾਈ ਜਦੋਂ ਔਖਾ ਸਮਾਂ ਆ ਜੇ, ਜਦੋਂ ਕੰਮ ਆਪਾਂ ਕਰਨ ਲੱਗੀਏ ਸਿਰੇ ਨਾ ਚੜ੍ਹੇ ਨੇਮ ਵਧਾ ਦਿਓ। ਇਹ ਬਾਬਾ ਨੰਦ ਸਿੰਘ ਜੀ ਦਾ ਵੀ ਬਚਨ ਆ। ਤਾਂ ਉਹ ਬੱਚੇ ਨੇ ਵੀ ਉਵੇਂ ਕੀਤਾ ਜੀ। ਸਾਧ ਸੰਗਤ ਜੀ ਉਹ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਅਤੇ ਜਦੋਂ ਆਪਾਂ ਨਾਮ ਸਿਮਰਦੇ ਹਾਂ ਉਦੋਂ ਕੋਈ ਨਾ ਕੋਈ ਰਸਤਾ ਨਿਕਲ ਹੀ ਆਉਂਦਾ ਹੈ। ਅਤੇ ਉੱਧਰ ਸਾਧ ਸੰਗਤ ਜੀ ਜਿਹੜੇ ਜਲਾਦ ਸੀਗੇ ਉਹ ਸੂਲੀ ਤਿਆਰ ਕਰ ਰਹੇ ਸੀ, ਲੱਕੜ ਨੂੰ ਤਿੱਖਾ ਕਰ ਰਹੇ ਸੀ, ਕਿਉਂਕਿ ਉੱਪਰ ਤਿੱਖਾ ਵਾਲਾ ਪਾਸਾ ਕਰਕੇ ਉਹ ਸੂਲੀ 'ਤੇ ਚੜ੍ਹਾਇਆ ਜਾਣਾ ਸੀਗਾ। ਉੱਧਰੋਂ ਬੱਚਾ ਆਪਦਾ ਸਿਮਰਨ ਕਰ ਰਿਹਾ, ਇੱਧਰੋਂ ਜਲਾਦ ਤਿਆਰੀ ਕਰ ਰਹੇ ਆ। ਲੋਕ ਕਹਿ ਰਹੇ ਆ ਵੀ ਇਹ ਹੁਣ ਬੱਚਾ ਬਚੇਗਾ ਨਹੀਂ, ਇਹਨੂੰ ਕੋਈ ਨਹੀਂ ਬਚਾ ਸਕਦਾ। ਪਰ ਜਿਹਦੇ ਵੱਲ ਰੱਬ ਹੋ ਜੇ, ਜਿਸ ਨੂੰ ਤੂੰ ਰਖਵਾਲਾ ਮਾਰੈ ਤਿਸ ਕੌਣ, ਉਹਨੂੰ ਕੌਣ ਮਾਰ ਸਕਦਾ ਹੈ ਜੀ। ਉੱਥੇ ਵਹਿਦੀ ਇੱਦਾਂ ਦੀ ਬਣ ਗਈ। ਹੋਇਆ ਕੀ, ਉੱਥੇ ਉਹ ਜਿਹੜੀ ਸੂਲੀ ਸੀ ਨਾ ਸਾਧ ਸੰਗਤ ਜੀ, ਉਹਦੀ ਲੱਕੜ ਜਿਹੜੀ ਹੁੰਦੀ ਹੈ ਸੁੱਕੀ ਹੋਈ, ਅਤੇ ਉਹ ਹਰੀ ਭਰੀ ਹੋ ਗਈ ਬਿਲਕੁਲ।
ਤੇ ਉਹ ਫਿਰ ਸੂਲੀ ਦਾ ਕੋਈ ਪ੍ਰਭਾਵ ਹੀ ਨਹੀਂ ਪਿਆ ਬੱਚੇ ਤੇ। ਵਜ਼ੀਰਾਂ ਨੇ ਜਾ ਕੇ ਰਾਜੇ ਨੂੰ ਦੱਸਿਆ ਵੀ ਇਉਂ ਇਹ ਕਰਾਮਾਤ ਚਮਤਕਾਰ ਹੋਇਆ। ਰਾਜਾ ਨਹੀਂ ਮੰਨਿਆ। ਰਾਜਾ ਕਹਿੰਦਾ ਇੱਦਾਂ ਕਿਵੇਂ ਹੋ ਸਕਦਾ, ਇੱਦਾਂ ਕਦੇ ਵੀ ਨਹੀਂ ਹੋ ਸਕਦਾ। ਰਾਜਾ ਆਪ ਉੱਥੇ ਚੱਲ ਕੇ ਆਇਆ, ਉਹਨੇ ਇੱਕ ਹੋਰ ਸੁੱਕੀ ਲੱਕੜ ਮੰਗਵਾਈ ਤੇ ਉਹ ਵੀ ਬਾਅਦ ਵਿੱਚ ਦੇਖਿਆ ਹਰੀ ਭਰੀ ਹੋ ਗਈ। ਫਿਰ ਰਾਜਾ ਬੜਾ ਹੈਰਾਨ ਹੋਇਆ, ਕਿਉਂਕਿ ਉਹ ਲੱਕੜ ਇੰਨੀ ਫੁੱਟ ਪਈ, ਉਹਦੇ ਵਿੱਚੋਂ ਸਾਧ ਸੰਗਤ ਜੀ ਟਾਹਣੀਆਂ ਪੱਤੇ ਨਿਕਲਣ ਲੱਗ ਗਏ। ਇਸ ਤਰ੍ਹਾਂ ਦਾ ਚਮਤਕਾਰ ਹੋਇਆ। ਫਿਰ ਰਾਜਾ ਜਿਹੜਾ ਬੜਾ ਹੈਰਾਨ ਹੁੰਦਾ, ਸ਼ਰਮਿੰਦਾ ਵੀ ਹੁੰਦਾ, ਮਹਾਂਪੁਰਖਾਂ ਨੂੰ ਪੁੱਛਦਾ ਸਭ ਕੀ ਆ? ਉਹ ਕਹਿੰਦੇ ਸਾਡੇ ਗੁਰੂ ਦਾ ਚਮਤਕਾਰ ਆ ਇਹ। ਕਹਿੰਦੇ ਕਿਹੜੇ ਗੁਰੂ ਦਾ ਚਮਤਕਾਰ ਆ? ਉਹ ਕਹਿੰਦੇ ਸ੍ਰੀ ਗੁਰੂ ਨਾਨਕ ਸਾਹਿਬ ਜੀ, ਉਹਨਾਂ ਦੀ ਗੱਦੀ ਦੇ ਪੰਜਵੇਂ ਵਾਰਸ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ ਤੇ ਇਹ ਬੱਚਾ ਸਾਨੂੰ ਮੰਨਦਾ ਹੈ। ਇਸ ਕਰਕੇ ਇਹ ਸਾਰਾ ਚਮਤਕਾਰ ਗੁਰੂ ਅਰਜਨ ਦੇਵ ਜੀ ਨੇ ਕੀਤਾ ਹੈ, ਜੋ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਵਸਦੇ ਆ, ਉੱਥੇ ਸੰਗਤਾਂ ਨੂੰ ਤਾਰ ਰਹੇ ਆ। ਫਿਰ ਰਾਜਾ ਕਹਿੰਦਾ ਇੱਥੇ ਕਸ਼ਮੀਰ ਦਾ ਇਲਾਕਾ, ਉਹ ਅੰਮ੍ਰਿਤਸਰ ਵਸਦੇ ਆ, ਏਡੀ ਦੂਰ ਕਿਰਪਾ ਕਿਸੇ ਗੁਰੂ ਦੀ ਕਿਵੇਂ ਹੋ ਸਕਦੀ ਆ? ਪਰ ਉਦੋਂ ਮਹਾਂਪੁਰਖ ਕਹਿੰਦੇ ਇੱਥੈ ਉੱਥੈ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਗੁਰੂ ਕਿਰਪਾ ਕਰਨ ਤਾਂ ਹਰ ਜਗ੍ਹਾ ਹੀ ਹੈ ਗੁਰੂ। ਜਿੱਥੈ ਹੋ ਜਾਈ ਤੂੰ ਸਭਨੀ ਥਾਈ ਤੂੰ ਸਾਚਾ ਸਿਰਜਣਹਾਰ ਜੀਉ। ਜਿੱਥੇ ਜਾਈਏ ਹਰ ਜਗ੍ਹਾ ਰੱਬ ਹੈ, ਤਾਂ ਉਹਦਾ ਵਾਸਾ ਹੋ ਜਾਂਦਾ ਹਰ ਜਗ੍ਹਾ ਤੇ। ਇਸ ਕਰਕੇ ਜਾਮ ਗੁਰੂ ਹੋਏ ਬਲ ਲੱਖ ਬਾਹੇ, ਕਿਹਾ ਕਿ ਜੇ ਲੱਖਾਂ ਬਾਹਾਂ ਵੀ ਮਿਲ ਕੇ ਕੁਝ ਵਿਗਾੜ ਨਹੀਂ ਸਕਦੀਆਂ ਬੰਦੇ ਦਾ, ਜਿਹਦੇ ਵੱਲ ਗੁਰੂ ਹੋ ਜੇ। ਪਰ ਐਸੇ ਗੁਰੂ ਦੀ ਸੋਭਾ ਸੁਣ ਕੇ ਜਦੋਂ ਰਾਜੇ ਨੇ ਵੀ ਦਰਸ਼ਨ ਕੀਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ, ਤਾਂ ਉਹ ਦਰਸ਼ਨ ਕਰਕੇ ਨਿਹਾਲ ਹੋਇਆ, ਉਹ ਵੀ ਗੁਰੂ ਸਾਹਿਬ ਦਾ ਸਿੱਖ ਬਣ ਗਿਆ ਸੀ। ਤੇ ਗੁਰੂ ਮਹਾਰਾਜ ਨੇ ਉਹ ਬੱਚੇ ਨੂੰ ਲੈ ਕੇ ਬਚਨ ਕੀਤੇ ਸੀ, ਇਹ ਸਾਡਾ ਪਿਛਲੇ ਜਨਮਾਂ ਦਾ ਸੇਵਕ ਹੈ, ਇਹਦੇ ਕੁਝ ਕਰਮ ਰਹਿ ਗਏ ਸੀ, ਹੁਣ ਪੂਰੇ ਹੋ ਗਏ ਆ, ਇਹਦਾ ਵੀ ਜਨਮ ਮਰਨ ਹੁਣ ਕੱਟਿਆ ਜਾਵੇਗਾ। ਇਸ ਕਰਕੇ ਭਾਈ ਜਦੋਂ ਵੀ ਔਖਾ ਸਮਾਂ ਆ ਜੇ, ਨਾਮ ਜਪਣਾ ਨਾ ਛੱਡੀਏ, ਜਿਵੇਂ ਉਹ ਬੱਚੇ ਨੇ ਨਾਮ ਜਪਣਾ ਨਹੀਂ ਛੱਡਿਆ, ਇਹ ਕਰਮ ਸਾਨੂੰ ਕਰਨੇ ਚਾਹੀਦੇ ਆ। ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਕਹਿੰਦੇ ਹੁੰਦੇ ਸੀ ਭਾਈ ਜਦੋਂ ਵੀ ਔਖਾ ਸਮਾਂ ਆ ਜਾਵੇ ਨਾਮ ਵਧਾ ਦਿਓ, ਨਾਮ ਜਪਣਾ ਸ਼ੁਰੂ ਕਰ ਦਿਓ, ਗੁਰੂ ਸਾਹਿਬ ਬਹੁਤ ਕਿਰਪਾ ਕਰ ਦਿੰਦੇ ਆ ਜਦੋਂ ਆਪਾਂ ਨੇਮ ਵਧਾ ਦਿੰਦੇ ਆ। ਤਾਂ ਭਾਈ ਜਦੋਂ ਔਖਾ ਸਮਾਂ ਆ ਜੇ, ਅਰਦਾਸ ਕਰੋ ਮਾਲਕ ਅੱਗੇ, ਨਾਮ ਸਿਮਰਨ ਵੱਧ ਕਰੋ। ਜਿਵੇਂ ਉਹ ਬੱਚੇ ਦੀ ਰਖਵਾਲੀ ਪਰਮੇਸ਼ਰ ਨੇ ਕੀਤੀ, ਗੁਰੂ ਜੀ ਨੇ ਕੀਤੀ, ਆਪ ਜੀ ਦੀ ਰੱਖਿਆ ਸਤਿਗੁਰੂ ਜੀ ਕਰਨਗੇ। ਆਓ ਮੰਗੀਏ ਜੀ ਸਰਬੱਤ ਦਾ ਭਲਾ ਤੇ ਫਤਿਹ ਬੁਲਾਈਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।